ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਬਾਹਰ ਹੋਈ ਪਈ ਹੈ ਬਹੁਤ ਜ਼ਿਆਦਾ ਗਰਮੀ। ਦੋ ਦਿਨ ਸਾਡੇ ਮੀਂਹ ਬਹੁਤ ਪਿਆ, ਹਨੇਰੀ ਵੀ ਆਉਂਦੀ ਰਹੀ ਤੇ ਬਹੁਤ ਜ਼ਿਆਦਾ ਮੀਂਹ ਪੈਂਦਾ ਸੀਗਾ। ਤੇ ਰਾਤ ਨੂੰ ਰਾਤ ਵੀ ਬਹੁਤ ਜ਼ਿਆਦਾ ਮੀਂਹ ਸੀ ਤੇ ਮੈਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦਿਖਾਇਆ ਵੀ ਹੈ, ਮੀਂਹ ਬਹੁਤ ਜ਼ਿਆਦਾ ਸੀ। ਤੇ ਕਿਤੇ ਕਿਤੇ ਕਈ ਥਾਵਾਂ ਤੇ ਗੜੇ ਵੀ ਸੀਗੇ ਤੇ ਮੀਂਹ ਵੀ ਸੀ ਤੇ ਝਖੇੜਾ ਜਿਹੜਾ ਉਹ ਵੀ ਦਰਖਤਾਂ ਦਾ ਬਹੁਤ ਨੁਕਸਾਨ ਹੋਇਆ ਹੈਗਾ। ਤੇ ਕਈ ਥਾਵਾਂ ਤੇ ਬਿਜਲੀ ਇੰਨੀ ਜ਼ਿਆਦਾ ਡਿੱਗੀ ਹੈ ਨਾ, ਬਹੁਤ ਨੁਕਸਾਨ ਹੋਇਆ ਹੈਗਾ ਦਰਖਤਾਂ ਤੇ, ਜਿਵੇਂ ਖੇਤ ਵਾਲੀਆਂ ਮੋਟਰਾਂ ਤੇ ਬਹੁਤ ਬਿਜਲੀ ਡਿੱਗੀ ਹੈਗੀ। ਤੇ ਪਰ ਇੱਥੇ ਸਾਡੇ ਨੇੜੇ ਤੇੜੇ ਤਾਂ ਉਹ ਹੈਗਾ, ਬੱਚਤ ਹੈਗੀ ਹੈਗੀ। ਤੇ ਹੁਣ ਸਾਰੇ ਆਪੋ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜਾ ਮੌਸਮ ਹੈ ਅੱਜ ਕੱਲ੍ਹ ਅੱਜ ਕੱਲ੍ਹ ਬਿਜਲੀ ਬਹੁਤ ਜ਼ਿਆਦਾ ਡਿੱਗਦੀ ਹੈਗੀ ਜਦੋਂ ਗਰ। ਤੇ ਮੈਂ ਬਣਾਉਣ ਲੱਗੀ ਸੀ ਹੁਣ ਸਬਜ਼ੀ, ਆਲੂ ਚੌਲਿਆਂ ਦੀ ਸਬਜ਼ੀ, ਤੇ ਬਣਾਤੀ ਵੈਸੇ ਤਾਂ ਤੜਕਾ ਲਗਾਤਾ ਤੇ ਆਲੂ ਚੌਲੇ ਜਿਹੜੇ ਆ ਉਹ ਤੜਕਾ ਬਣ ਰਿਹਾ ਹੈਗਾ ਤੇ ਵਿੱਚ ਪਾਉਣਾ ਹੈਗਾ। ਤੇ ਅੱਜ ਮੈਂ ਰਸੋਈ ਦੀ, ਕਿਚਨ ਦੀ ਵੀਡੀਓ ਨਹੀਂ ਬਣਾਉਂਦੀ ਗੀ, ਮੈਂ ਤੁਹਾਨੂੰ ਬਲੌਗ ਜਿਹੜਾ ਹੈਗਾ ਬਾਹਰ ਵੈਸੇ ਬਣਾਵਾਂਗੇ। ਤੇ ਬਾਕੀ ਸਾਰਾ ਕੰਮ ਆਪਾਂ ਕਰ ਰਹੇ ਹਾਂਗੇ। ਲਾਲ ਮਿਰਚਾਂ ਦੀ ਚਟਨੀ ਮੰਮੀ ਬਣਾ ਰਹੀ ਹੈ ਤੇ ਮੈਂ ਵੀ ਬਣਾਉਂਗੀ। ਪਹਿਲਾਂ ਮੰਮੀ ਬਣਾਉਣ ਲੱਗ ਗਏ ਤੇ ਹੁਣ ਮੈਂ ਵੀ ਬਣਾਉਂਗੀ ਤੇ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਗੀ ਵੀ। ਤੇ ਕੁੰਡੇ ਦੇ ਵਿੱਚ ਅਸੀਂ ਚਟਨੀ ਬਣਾ ਰਹੇ ਹੈਗੇ, ਲਸਣ ਤੇ ਲਾਲ ਮਿਰਚ ਦੀ ਚਟਨੀ। ਤੇ ਬਲੌਗ ਨਾਲ ਬਣੇ ਰਹੋ ਤੇ ਸਕਿਪ ਨਾ ਕਰਿਓ। ਤੇ ਲਾਲ ਮਿਰਚ ਦੀ ਚਟਨੀ ਬਣਾਉਣੀ ਆ ਅਸੀਂ, ਤੇ ਜ਼ਰੂਰ ਦੇਖਿਓ ਲਾਲ ਮਿਰਚ ਦੀ ਚਟਨੀ। ਗਾਈਜ਼, ਆਪਾਂ ਲਾਲ ਮਿਰਚ ਦੀ ਚਟਨੀ ਕੁੱਟ ਰਹੇ ਹਾਂ, ਨੂਣ ਪਾ ਲਿਆ ਇਹਦੇ 'ਚ ਤੇ ਲਸਣ ਹੈ ਜਿਹੜੀ ਉਹ ਠਹਿਰ ਕੇ ਪਾਵਾਂਗੇ। ਸੁੱਕੀ ਲਾਲ ਮਿਰਚ ਦੀ ਚਟਨੀ ਬਹੁਤ ਵਧੀਆ ਬਣਦੀ ਹੈਗੀ ਕੁੰਡੇ ਦੇ ਵਿੱਚ। ਆਪਾਂ ਮਿਕਸੀ ਦੇ ਵਿੱਚ ਬਣਾਉਣੇ ਹੈਗੇ, ਉਹ ਵਧੀਆ ਨਹੀਂ ਬਣਦੀ। ਵਿੱਚ ਲੱਸੀ ਪਾ ਲਈ, ਲੱਸੀ ਜਾਂ ਦਹੀਂ ਵੀ ਪਾ ਲਈ। ਵੈਸੇ ਸੁੱਕੀ ਲਾਲ ਮਿਰਚ ਦੀ ਚਟਨੀ ਨਾ ਬਣਾਉਣੀ ਬਹੁਤ ਔਖੀ ਹੈਗੀ। ਥੋੜ੍ਹੀਆਂ ਚਿਰ ਨਾ ਪਹਿਲਾਂ ਭਿਉਂਦੇ ਮਿਰਚਾਂ ਨੂੰ, ਤੇ ਜਦੋਂ ਮਿਰਚਾਂ ਭਿੱਜ ਜਾਂਦੀਆਂ ਤੇ ਉਦੋਂ ਵਧੀਆ ਬਣ ਜਾਂਦੀ ਹੈਗੀ। ਪਹਿਲਾਂ ਥੋੜ੍ਹਾ ਜਿਹਾ ਮੰਮੀ ਨੇ ਕੁੱਟਤੀਆਂ ਸੀਗੀਆਂ, ਵੈਸੇ ਹਜੇ ਤਾਂ ਕੁੱਟਣ ਵਾਲੀਆਂ ਪਈਆਂ ਹੀ ਹੈਗੀਆਂ। ਤੇ ਬੀਜ ਸਾਰੇ ਜਿੰਨਾ ਚਿਰ ਮਿਕਸ ਨਹੀਂ ਹੁੰਦੇਗੇ ਤੇ ਜਮਾਂ ਉਹ ਨਹੀਂ, ਪੱਤੇ ਜਿਹੇ ਆ ਜਿਹੜੇ ਇਹ ਜਦੋਂ ਆਪਾਂ ਪਾਣੀ 'ਚ ਪਾ ਦਿੰਦੇ ਨਾ, ਪੋਲੇ ਹੋ ਜਾਂਦੇ ਆ ਪਹਿਲਾਂ। ਲਸਣ ਪਾ ਦਾਂ ਮੰਮੀ?
ਪਾ ਲਾ, ਵਿੱਚੇ ਰਗੜੀ ਜਾਊ।
ਹੂੰ, ਆਪਾਂ ਹੁਣ ਪਾ ਦਿੰਨੇ ਹਾਂ ਲਸਣ।
ਲੋ ਜੀ, ਚਟਨੀ ਬਣ ਗਈ। ਚਟਨੀ ਆਪਣੀ ਬਹੁਤ ਵਧੀਆ ਬਣੀ ਆ, ਦੇਖੋ ਲਾਲ ਲਾਲ ਬਹੁਤ ਸੋਹਣੀ ਬਣੀ ਹੈ। ਮਿੱਠੀ ਮਿਰਚ ਹੈ, ਕੌੜੀ ਮਿਰਚ ਹੈ ਨਹੀਂ ਗੀ ਇਹ। ਤੇ ਇੱਕ ਤਾਂ ਕੌੜੀ ਮਿਰਚ ਹੁੰਦੀ ਹੈ, ਇਹ ਮਿੱਠੀ ਮਿੱਠੀ ਮਿਰਚ ਹੈਗੀ। ਲਸਣ ਪਾ ਕੇ ਤੇ ਥੋੜ੍ਹੀ ਜਿਹੀ ਦਹੀਂ ਪਾਤੀ ਸੀਗੀ ਤੇ ਲਾਲ ਮਿਰਚ ਦੀ ਕੁੰਡੇ ਦੇ ਵਿੱਚ ਬਣਾਈ ਚਟਨੀ। ਹੁਣ ਆਪਾਂ ਢੱਕ ਦਿੰਦੇ ਹਾਂ ਤੇ ਕੰਮ ਆਪਣਾ ਸਾਰਾ ਹੋ ਗਿਆ। ਤੇ ਬਾਹਰ ਤਾਂ ਅੱਜ ਮੌਸਮ ਸਾਫ਼ ਹੀ ਆ। ਹੁਣ ਆਪਾਂ ਜਾ ਰਹੇ ਹਾਂ ਉੱਪਰ। ਬਾਹਰ ਮੌਸਮ ਵਧੀਆ ਹੈਗਾ ਤੇ ਵੈਸੇ ਠੰਡ ਆ, ਗਰਮੀ ਅੱਜ ਹੈ ਨਹੀਂ ਸੀਗੀ। ਗਰਮੀ ਕੱਲ੍ਹ ਵੀ ਹੈ ਨਹੀਂ ਸੀ, ਦੋ ਤਿੰਨ ਦਿਨ ਹੋ ਗਏ ਲਗਾਤਾਰ ਹੀ ਫਿਰ ਮੀਂਹ ਪੈਂਦਾ ਜਦੋਂ ਗਰਮੀ ਹੈ ਨਹੀਂ ਗੀ। ਇਹਨੂੰ ਮਨੀ ਪਲਾਂਟ ਨੂੰ ਵੀ ਪਾਣੀ ਪਾਇਆ ਅੱਜ, ਪਾਣੀ ਵੈਸੇ ਘੱਟ ਹੀ ਪਾਇਆ ਹੈਗਾ ਕਈ ਦਿਨਾਂ ਦਾ, ਫਿਰ ਪਾਣੀ ਮੈਂ ਜ਼ਿਆਦਾ ਪਾਤਾ ਸੀਗਾ। ਤੇ ਹੁਣ ਅਸੀਂ ਦੂਜੇ ਤੀਜੇ ਦਿਨ ਪਾਣੀ ਪਾਉਣੇ ਹੈਗੇ। ਤੇ ਆਓ ਤੁਹਾਨੂੰ ਦਿਖਾਉਣੀ ਹੈ ਮੈਕੂ। ਮੈਕੂ ਬੈਠੀ ਹੈ ਕਿ ਇੱਥੇ, ਕਈ ਦਿਨ ਹੋ ਗਏ ਤੁਹਾਨੂੰ ਮੈਕੂ ਦਿਖਾਈ ਨਹੀਂ। ਇੱਧਰ ਦੇਖੋ, ਮੈਕੂ ਦੇ ਬੱਚੇ ਹੋ ਗਏ ਬਾਵਾ ਬਾਵਾ ਹੋ ਗਏ ਵੱਡੇ ਵੱਡੇ। ਮੈਕੂ ਮੈਕੂ ਨਾ ਰਾਤ ਨੂੰ ਪਤਾ ਨਹੀਂ ਕਿੱਥੇ ਜਾਂਦੀ ਰਹਿੰਦੀ, ਇੱਕ ਦੋ ਵਜੇ ਆਉਂਦੀ ਆ ਆਪਦੇ ਬੱਚਿਆਂ ਨੂੰ ਛੱਡ ਕੇ। ਮੈਕੂ ਐ ਨਾ ਕਰਿਆ ਕਰ। ਉਹ ਇੱਕ ਮਗਰ ਬੈਠਾ ਹੈਗਾ, ਦੋ ਇੱਧਰਲੇ ਆ ਜਿਹੜੇ ਇਹ ਦੁੱਧ ਚੋਂ। ਨੀਚਿਓਂ ਆਈ ਹੈ ਮੈਕੂ ਤੇ ਦੁੱਧ ਪੀ ਕੇ ਬੂੰਦੀ ਖਾ ਕੇ ਆਈ ਹੈ ਮੈਕੂੜੀ। ਇੱਧਰ ਖੇਡੀ ਜਾਂਦੀ ਸੀ ਰਸ਼ਮੀਨ ਹੋਰੇ। ਹੋਰੇ ਟੀਮ। ਮੀਂਹ ਪੈ ਕੇ ਤਾਂ ਨਾ ਉਦੋਂ ਬਾਅਦ ਚ ਤਾਂ ਹੋਰ ਹੀ ਹੋ ਜਾਂਦਾ, ਪਤਾ ਨਹੀਂ ਕਿਉਂ। ਜਦੋਂ ਮੀਂਹ ਪੈਂਦਾ ਉਦੋਂ ਇੰਨਾ ਵਧੀਆ ਲੱਗਦਾ ਹੈਗਾ, ਮੀਂਹ ਪੈਂਦਾ ਕਿੰਨਾ ਸੋਹਣਾ ਲੱਗਦਾ। ਇਹਨਾਂ ਨੂੰ ਆਪਾਂ ਘੱਟ ਹੀ ਪਾਣੀ ਪਾਇਆ ਸੀਗਾ ਤਾਂ ਵੀ ਇਹ ਵਧੀਆ ਹੋ ਗਏ, ਕਿਉਂ ਮੀਂਹ ਜ਼ਿਆਦਾ ਪੈ ਜਾਂਦਾ ਹੈਗਾ ਰੋਜ਼ ਹੀ ਤੇ ਮੀਂਹ ਨਾਲ ਵਧੀਆ ਹੋ ਜਾਂਦੇ। ਉਧਰ ਦੇਖੋ ਪਨੀਰੀ ਲਾ ਰੱਖੀ ਹੈ ਝੋਨਾ ਬੀਜਣ ਵਾਸਤੇ, ਝੋਨਾ ਬੀਜਣਗੇ। ਲਓ ਜੀ, ਇਹ ਆ ਗਏ ਸੀਗੇ ਕੰਮ ਤੋਂ ਤੇ ਇੱਧਰ ਮੇਰੀ ਚੁੰਨੀ ਨਾਲ ਹੀ ਮੂੰਹ ਸਾਫ਼ ਕਰੀ ਜਾਂਦੇ ਆ। ਤੇ ਇੱਧਰ ਰਸ਼ਮੀਨ ਪਿਆ ਸੀਗਾ ਤੇ ਹੁਣ ਅਸੀਂ ਖਾਣੀ ਸੀਗੀ ਰੋਟੀ। ਰੋਟੀ ਮੈਂ ਪਾ ਲਿਆਂਦੀ ਸੀ ਤੇ ਬਸ ਆਉਣ ਸਾਰ ਇਹ ਕਹਿੰਦੇ ਮੈਨੂੰ ਭੁੱਖ ਬੜੀ ਲੱਗੀ ਹੈ ਤੇ ਜਲਦੀ ਜਲਦੀ ਰੋਟੀ ਖਾਣੀ ਹੈ ਮੈਂ। ਤੇ ਰਸ਼ਮੀਨ ਨੂੰ ਵੀ ਮੈਂ ਆਖਿਆ ਵੀ ਰੋਟੀ ਖਾ ਲਾ, ਰਸ਼ਮੀਨ ਕਹਿੰਦਾ ਮੈਂ ਖਾਣੀ ਹੈ ਰੋਟੀ, ਮੈਂ ਵੀ ਖਾਣੀ ਹੈਗੀ, ਭੁੱਖ ਬੜੀ ਲੱਗੀ ਹੈਗੀ। ਪਹਿਲਾਂ ਰਸ਼ਮੀਨ ਨੇ ਬਰਗਰ ਖਾ ਲਿਆ ਸੀਗਾ ਤੇ ਕਹਿੰਦਾ ਮੈਨੂੰ ਰੋਟੀ ਦੀ ਭੁੱਖ ਲੱਗੀ ਆ, ਹੁਣ ਮੈਂ ਰੋਟੀ ਖਾਣੀ ਹੈ। ਤੇ ਇੱਧਰ ਮੈਂ ਲੈਣ ਜਾਂਦੀ ਸੀਗੀ ਲੱਸੀ।
ਤੇ ਨਾਲੇ ਰਸ਼ਮੀਨ ਕਹਿੰਦਾ ਮੈਂ ਇਹ ਸਬਜ਼ੀ ਖਾਣੀ ਨਹੀਂ ਤੇ ਮੇਰਾ ਜਿਹੜਾ ਕੱਲ੍ਹ ਵਾਲੀ ਸਬਜ਼ੀ ਹੈਗੀ ਉਹ ਪਈ ਹੈ, ਮੈਨੂੰ ਉਹ ਦਿਓ ਗਰਮ ਕਰਕੇ। ਤੇ ਇੱਧਰ ਮੈਂ ਗਰਮ ਕਰਕੇ ਰਸ਼ਮੀਨ ਨੂੰ ਸਬਜ਼ੀ ਦੇਈ ਜਾਂਦੀ ਸੀਗੀ। ਆਲੂ ਚੌਲਿਆਂ ਦੀ ਸਬਜ਼ੀ ਬਣਾਈ ਸੀਗੀ, ਉਹ ਕਹਿੰਦਾ ਮੈਂ ਨਹੀਂ ਖਾਣੀ ਗੀ। ਆਲੂ ਵੈਸੇ ਤਾਂ ਖਾਂਦਾ ਹੁੰਦਾ। ਤੇ ਇੱਧਰ ਰਸ਼ਮੀਨ ਪਤਾ ਕੀ ਆਂਦਾ, ਪਹਿਲਾਂ ਮੈਂ ਰੋਟੀ ਖਾਣੀ, ਉਸ ਤੋਂ ਬਾਅਦ ਮੈਂ ਪੀਜ਼ਾ ਮੰਗਵਾਉਣਾ ਗਾ। ਤੇ ਮੈਂ ਕਿਹਾ ਰਾਤ ਦਾ ਟਾਈਮ ਹੈਗਾ ਵੀ ਕੱਲ੍ਹ ਨੂੰ ਪੀਜ਼ਾ ਮੰਗਵਾ ਲਈਂ, ਹੁਣ ਰੋਟੀ ਤਾਂ ਖਾ ਲੈਣੀ ਹੈ। ਤੇ ਇਹ ਕਹਿੰਦਾ ਦੱਸੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਹੁਣ ਹੋ ਗਿਆ ਸੀ ਨੈਕਸਟ ਡੇ ਤੇ ਰਾਤ ਪਤਾ ਹੈ ਬਲੌਗ ਨਹੀਂ ਬਣਾਇਆ ਗਿਆ ਗਾ, ਥੋੜਾ ਬਸ ਰਹਿ ਗਿਆ ਸੀਗਾ, ਚਾਰ ਪੰਜ ਮਿੰਟਾਂ ਦਾ ਬਣਿਆ ਸੀਗਾ। ਤੇ ਹੁਣ ਆਪਾਂ ਬੱਦਲ ਅੱਜ ਹੈ ਨੀਗੇ। ਇੱਥੇ ਆਪਾਂ ਸਾਫ ਸਫਾਈ ਸਾਰੀ ਕਰਤੀ ਸੀ, ਝਾੜੂ ਪੋਚਾ ਕਰਤਾ ਸੀਗਾ। ਤੇ ਇੱਧਰ ਇਹ ਖੜੇ ਆ ਬਾਹਰ, ਰਸ਼ਮੀਨ ਜਾਂਦਾ ਰਿਹਾ ਖੇਡਣ ਬਾਹਰ। ਤੇ ਇੱਧਰ ਕਰੇਲੇ ਬਣਾ ਰਹੀ ਸੀਗੀ ਮੰਮੀ, ਤੇਲ ਪਾ ਲਿਆ ਸੀ ਕੜਾਹੀ 'ਚ ਤੇ ਕੱਟ ਕੇ ਕਰੇਲੇ ਬਣਾਉਣੇ ਆ। ਆਟਾ ਵੀ ਹਜੇ ਗੁੰਨਣ ਵਾਲਾ ਪਿਆ ਹੈਗਾ ਤੇ ਆਟਾ ਗੁੰਨਦੇ ਹੈਗੇ ਆਪਾਂ। ਤੇ ਦੁੱਧ ਗਰਮ ਕਰਤਾ ਸੀਗਾ, ਦੁੱਧ ਨਿਕਲ ਗਿਆ ਸੀ ਬਾਹਰ ਥੋੜਾ ਜਿਹਾ। ਤੇ ਮੰਮੀ ਬਣਾਉਂਦੀ ਹੈ ਕਰੇਲੇ, ਕਰੇਲਿਆਂ ਨੂੰ ਤੜਕਾ ਲਾਉਂਦੀ ਹੈਗੀ ਮੰਮੀ। ਪਹਿਲਾਂ ਕਰੇਲੇ ਪਾ ਕੇ,
ਕਰੇਲੇ ਕੱਢ ਲਾਂਗੇ ਬਾਹਰ।
ਅੱਛਾ, ਉਸ ਤੋਂ ਬਾਅਦ ਗੰਢੇ।
ਫੇਰ ਗੰਢੇ ਪਾਵਾਂਗੇ, ਮਸਾਲਾ ਭੁੰਨ
ਰਾਤ ਦਾ ਨੂਨ ਲਾਇਆ ਨਾ ਅੱਜ ਆਪਾਂ, ਅੱਜ ਵਧੀਆ ਬਣਨੇ ਆ ਕਰੇਲੇ। ਰਾਤ ਦਾ ਨੂਨ ਲਾ ਕੇ ਬਾਹਰ ਹੀ ਰੱਖੇ ਪਏ ਆ, ਪਹਿਲਾਂ ਫਰਿੱਜ 'ਚ ਰੱਖਤੇ ਸੀ ਕਰੇਲੇ, ਉਹਦੇ ਕੌੜੇ ਬਣ ਗਏ ਸੀ ਥੋੜੇ ਜਿਹੇ।
ਫਿਰ ਗੰਢੇ।
ਹਮ। ਤੁਹਾਡੀ ਕਿਵੇਂ ਨਹਾਉਣ ਦੀ ਤਿਆਰੀ? ਕੈਮਰੇ ਤੇ ਵੱਜਦਾ। ਰਸ਼ਮੀਨ ਕਿੱਧਰ ਗਿਆ?
ਰਵੀ ਤੇ ਗਿਆ ਲੱਗਦਾ।
ਅੱਛਾ। ਹਮ। ਇੱਧਰ ਦੇਖੋ, ਆ ਇੱਕ ਹੋਰ ਇੱਧਰ ਅਜਮੈਨ ਲਾਤੀ ਇਹ ਘਾਹ ਜਿਹੇ ਵਾਲੇ ਗਮਲੇ ਦੇ ਵਿੱਚ। ਇੱਧਰ ਰਸ਼ਮੀਨ ਨੇ ਬੋਲ ਮਾਰ ਕੇ ਨਾ ਤੇ ਉਹ ਪੌਦਾ ਜਿਹੜਾ ਉਹ ਤੋੜਤਾ ਸੀਗਾ, ਤਾਂ ਕਰਕੇ ਹੁਣ ਇਹ ਜਿਹੜਾ ਹੈਗਾ ਪੌਦਾ ਤੇ ਆਪਾਂ ਡਾਹਣੀ ਵੇਸਟ ਨਹੀਂ ਜਾਣ ਦਿੱਤੀ ਗਈ, ਇੱਥੇ ਲਾਤੀ। ਰਸ਼ਮੀਨ ਨੇ ਬੋਲ ਮਾਰੀ ਤੇ ਤੋੜਤੀ। ਇੱਕ ਆਪਾਂ ਇੱਥੇ ਇਹਦੇ ਤੇ ਲਾਈ, ਆ ਵੀ ਪੱਤੇ ਤੋੜ ਰੱਖੇ ਹੈਗੇ। ਜਦੋਂ ਖੇਡਦੇ ਆ ਨਾ ਕਈ ਵਾਰੀ ਉਦੋਂ ਪੱਤੇ ਤੋੜ ਦਿੰਦੇ ਹੈਗੇ। ਤੇ ਮਨੀ ਪਲਾਂਟ ਦੇ ਪੱਤੇ ਸੁੱਕ ਗਏ, ਪਤਾ ਨਹੀਂ ਇਹ ਹੋ ਜਾਊਗਾ ਸਹੀ, ਵੈਸੇ ਤਾਂ ਇਹ ਗਰਮੀ ਨਾਲ ਹੋ ਜਾਂਦਾ ਹੈਗਾ। ਤੇ ਇੱਧਰ ਏਡੀ ਡਾਹਣੀ ਸੀਗੀ ਇਹਦੀ, ਇਹ ਡਾਹਣੀ ਤੋੜਤੀ ਉੱਧਰ ਰਸ਼ਮੀਨ ਵਰਗਿਆਂ ਨੇ ਬੋਲ ਮਾਰੀ ਤੇ ਫਿਰ ਉਹਦੇ ਚ ਲਾਉਣਾ ਪਿਆ, ਤਾਂ ਕਰਕੇ ਆਪਾਂ ਨੂੰ। ਇਹ ਵੀ ਟੇਢਾ ਜਿਹਾ ਜਾ ਰਿਹਾ ਹੈਗਾ।
ਪੌਦਾ ਪਤਾ ਨਹੀਂ ਕਿਉਂ ਐ, ਪਤਾ ਨਹੀਂ ਗਰਮੀ ਨਾਲ ਖਰਾਬ ਹੋ ਰਹੇ ਹੈਗੇ। ਤੇ ਰਸ਼ਮੀਨ ਜਾਂਦਾ ਰਿਹਾ ਸੀਗਾ ਹੁਣ ਖੇਡਣ। ਇਹਨਾਂ ਨੂੰ ਪਾਣੀ ਆਪਾਂ ਘੱਟ ਪਾਉਣੇ ਹੈਗੇ, ਤਿੰਨ ਚਾਰ ਦਿਨਾਂ ਤੋਂ ਪਾਉਣੇ ਆ। ਇਹ ਮਿੱਟੀ ਹੈ ਜਿਹੜੀ, ਇਹ ਗਿੱਲੀ ਰੇਤੀ ਹੈਗੀ, ਇਹਨਾਂ ਨੂੰ ਪਾਣੀ ਘੱਟ ਪਾਉਣੇ ਹੈਗੇ, ਬਹੁਤ ਗਿੱਲੀ ਰਹਿੰਦੀ ਹੈ ਮਿੱਟੀ। ਅੰਦਰ ਪਈ ਹੈ ਨਾ, ਅੰਦਰ ਛਾਂ 'ਚ ਫਿਰ ਪਏ ਆ ਇਹ, ਤਾਂ ਕਰਕੇ ਮਿੱਟੀ ਸੁੱਕਦੀ ਨਹੀਂ ਗੀ। ਪਾਣੀ ਇਹਨਾਂ ਦੇ ਵਿੱਚ ਪਾ ਦਿੰਦੇ ਹਾਂ ਤਾਂ ਪਾਣੀ ਵੀ ਆਥਣ ਤੱਕ ਖੜਾ ਰਹਿੰਦਾ ਹੈਗਾ। ਤੇ ਦੋ ਤਿੰਨ ਦਿਨਾਂ ਤੋਂ ਇਹਨਾਂ ਨੂੰ ਪਾਣੀ ਪਾਉਣੇ ਹੁੰਦੇ ਹੈਗੇ। ਤੇ ਕੱਪੜੇ ਆਪਣੇ ਧੋਣ ਵਾਲੇ ਪਏ ਆ ਹਜੇ, ਕੱਪੜੇ ਆਪਾਂ ਧੋਣੇ ਹੈਗੇ, ਮਸ਼ੀਨ 'ਚ ਪਾ ਦੇਣੇ ਹੈਗੇ। ਕੱਲ੍ਹ ਧੋਤੇ ਨਹੀਂ ਸੀ, ਇੱਕ ਦਿਨ ਰੈਸਟ ਕਰ ਲਈਦੇ। ਇੱਧਰ ਪੋਚਾ ਪੋਚਾ ਸਾਰੇ ਆਪਾਂ ਲਗਾਤਾ ਸੀਗਾ। ਝਾੜੂ ਪੋਚਾ ਅੱਜ ਟਾਈਮ ਨਾਲ ਹੀ ਕਰ ਲਿਆ। ਪਹਿਲਾਂ ਝਾੜੂ ਪੋਚਾ ਕਰ ਲਿਆ, ਫਿਰ ਉਸ ਤੋਂ ਬਾਅਦ ਚਾਹ ਪੀਤੀ ਸੀਗੀ। ਤੇ ਬਸ ਹੁਣ ਮੰਮੀ ਬਣਾ ਰਹੀ ਹੈ ਕਰੇਲਿਆਂ ਦੀ ਸਬਜ਼ੀ ਤੇ ਮੈਂ ਆਟਾ ਗੁੰਨ ਦੂੰਗੀ ਤੇ ਬਸ ਫਿਰ ਰੋਟੀ ਬਣਾਵਾਂਗੇ। ਇਹਨਾਂ ਨੇ ਜਾਣਾ, ਟਾਈਮ ਹੋਇਆ ਪਿਆ ਹੈਗਾ। ਤੇ ਬਲੌਗ ਨਾਲ ਬਣੇ ਰਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਬਲੌਗ ਨਾਲ ਬਣੇ ਰਹੋ। ਐਂਡ ਨਹੀਂ ਕਰਦੀ ਹਜੇ ਮੈਂ ਬਲੌਗ ਦਾ, ਤੁਹਾਨੂੰ ਹੋਊਗਾ ਵੀ ਮੈਂ ਐਂਡ ਕਰਤਾ ਬਲੌਗ the, and ਨਹੀਂ ਕਰਦੀ ਗੀ। ਤੇ ਬਲੌਗ ਕਰੇਲੇ ਵਧੀਆ ਬਣੇ ਸੀ?
ਹਾਂ, ਬਹੁਤ ਨੇ।
ਵਧੀਆ ਬਣਦੇ ਆ ਕਰੇਲੇ ਤਾਂ। ਇਹ ਖਾ ਰਹੇ ਆ ਰੋਟੀ। ਰਸ਼ਮੀਨ ਗਿਆ ਬਾਹਰ ਖੇਡਣ। ਤੇ ਕਰੇਲੇ ਬਣਾਏ ਸੀ, ਆਲੂ ਚੌਲਿਆਂ ਦੀ ਸਬਜ਼ੀ ਬਣਾਈ ਸੀਗੀ। ਤੇ ਇਹਨਾਂ ਨੇ ਜਾਣਾ ਗਾ। ਤੇ ਕੱਲ ਪਰਸੋਂ ਆਪਾਂ ਪਰਸੋਂ ਜਾਣਾ ਹਨਾ ਬਾਬੇ ਦੇ ਮੱਥਾ ਟੇਕ। ਕਹਿੰਦੀ ਚਲੋ ਮੈਂ ਬਣਾ ਦਿੰਦੀ ਹੈਗੀ ਰੋਟੀ, ਮੈਂ ਬਣਾ ਦਿੰਦੀ ਹਾਂ। ਤੇ ਮੰਮੀ ਬਣਾ ਰਹੀ ਸੀਗੀ ਰੋਟੀ। ਸਾਰੀਆਂ ਹੀ ਬਣਾਉਣੀਆਂ ਹੁਣ?
ਹਾਂ, ਬਣਾ ਕੇ ਥੋੜੀ ਖਾਣੀ ਤੁਸੀਂ ਕਿ ਠਹਿਰ ਕੇ ਬਣਾਉਣੀ?
ਹੂੰ। ਨਹੀਂ, ਖਾ ਹੀ। ਇਹਨਾਂ ਨੇ ਵੀ ਖਾ ਲਈ ਬਸ ਰੋਟੀ, ਤਿਆਰ ਹੋ ਗਏ ਤੇ ਇਹ ਜਾਣਗੇ। ਸੁਸਤੀ ਜੀ, ਆਲਸ ਜੀ ਪਤਾ ਨਹੀਂ ਕਾਸ ਤੋਂ ਚੜ੍ਹਦੀ ਹੈ। ਤੁਹਾਨੂੰ ਵੀ ਐਵੇਂ ਹੀ ਹੈ?
ਨਹੀਂ ਹੈ।
ਸਾਰਾ ਦਿਨ ਸੁਸਤੀ ਜੀ ਚੜੀ ਰਹਿੰਦੀ ਹੈ। ਦੋ ਦਿਨ ਤਾਂ ਵਧੀਆ ਮੌਸਮ ਠੰਡਾ ਸੀ ਤੇ ਹੁਣ ਆਪਾਂ ਜਾਣਾ ਹੈ ਨਾ, ਤੇ ਹੁਣ ਗਰਮੀ ਵੀ ਫੁੱਲ ਹੋਊਗੀ। ਰਸ਼ਮੀਨ ਸ਼ਾਇਦ ਦੁਕਾਨ ਤੇ ਗਿਆ ਹਨਾ, ਸੈੱਲ ਖਤਮ ਹੋ ਗਏ ਸੀਗੇ ਰਿਮੋਟ ਦੇ, ਟਾਈਮ ਪੀਸ ਦੇ, ਰਸ਼ਮੀਨ ਲੈਣ ਗਿਆ ਹੈਗਾ। ਹਜੇ ਇੱਧਰ ਬੈੱਡਾਂ ਦੀਆਂ ਚਾਦਰਾਂ ਚੁਦਰਾਂ ਲਾਹ ਕੇ ਇਹ ਚੇਂਜ ਕਰਨੀਆਂ ਹੈਗੀਆਂ ਤੇ ਪੋਚੇ ਪੁਚੇ ਤਾਂ ਲਾਤੇ ਸੀ ਇਹ, ਹੁਣ ਬਾਅਦ ਚ ਰੋਟੀ ਰੂਟੀ ਖਾ ਕੇ ਕਰਾਂਗੇ, ਕੰਮ ਕਲੀਅਰ ਕਰਾਂਗੇ।